ਸੀ ਔਰ ਆਪਣਾ ਸੰਵਿਧਾਨ ਸੀ, ਉਹਦੇ ਵਿੱਚ ਇਹ ਹੁੰਦਾ ਸੀ ਕਿ ਜੇ ਸੱਤਰ ਪਰਸੈਂਟ ਲੋਕ ਜਿਹੜੇ ਖੜ੍ਹ ਜਾਂਦੇ ਆ ਕਿ ਆਹ ਜਾਇਦਾਦ ਅਸੀਂ ਨਹੀਂ ਇਹਨੂੰ ਐਕਵਾਇਰ ਹੋਣ ਦੇਵਾਂਗੇ, ਇਹ ਜ਼ਮੀਨਾਂ ਅਸੀਂ ਨਹੀਂ ਦੇਵਾਂਗੇ, ਤੇ ਉੱਥੇ ਐਕਵਾਇਰ ਨਹੀਂ ਸੀ ਹੁੰਦੀ। ਪਰ ਉਹਦੇ ਤੇ ਵੀ ਇੱਕ ਬੈਨ ਲਾਤਾ ਵੀ ਜਦੋਂ ਜਿੱਥੋਂ ਚਾਹਵੇ ਉੱਥੋਂ ਸਰਕਾਰ ਰਿਕਵਰੀ ਕਰ ਲੇ। ਔਰ ਇਸ ਏਜੰਡੇ ਤੇ ਆਣ ਕੇ ਵੀ ਕਿਸਾਨਾਂ ਦਾ ਜਿਹੜਾ ਵਾ ਵੱਡੇ ਪੱਧਰ ਤੇ ਨੁਕਸਾਨ ਕਿ ਜ਼ਮੀਨਾਂ ਆਪਣੇ ਹੱਥਾਂ ਦੇ ਵਿੱਚੋਂ ਜਾ ਸਕਦੀਆਂ। ਇਹ ਆਪਾਂ ਨੂੰ ਸੋਚਣ ਦੀ ਲੋੜ ਆ। ਔਰ ਨਿੱਕੇ ਮੋਟੇ ਮਸਲੇ ਜਿਹੜੇ ਆ ਉਹ ਤਾਂ ਹੱਲ ਹੀ ਹੋ ਹੀ ਜਾਂਦੇ ਪਰਚਿਆਂ ਪੁਰਚਿਆਂ ਦੇ, ਜੋ ਕੋਈ ਵੱਡੀ ਗੱਲ ਨਹੀਂ ਹੁੰਦੀ। ਹੋਰ ਨਿੱਕੇ ਮੋਟੇ ਮਸਲੇ ਇਹ ਚਾਹੋ ਪੰਜਾਂ ਪੁਆਇੰਟਾਂ ਤੇ ਔਰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਵਿਸ਼ਵ ਦੇ ਨਾਲ ਮੋਦੀ ਸਰਕਾਰ ਨੇ ਤੈਅ ਕੀਤਾ, ਇਹ ਲੜਾਈ ਜਿਹੜੀ ਆ ਲੜਨ ਵਾਲੀ ਆ, ਜਿਹਦੇ ਵਿੱਚ ਸਾਨੂੰ ਅੱਜ ਘੱਟੋ ਘੱਟ ਵੀ ਚਾਰ ਮਹੀਨੇ ਹੋ ਗਏ ਆ ਪੂਰੇ ਦੇਸ਼ 'ਚ ਫਿਰਦਿਆਂ ਨੂੰ, ਤੇ ਕਦੀ ਘਰੇ ਆਣ ਕੇ ਸੁੱਖ ਦਾ ਸਾਹ ਨਹੀਂ ਲਿਆ। ਹੁਣ ਕੱਲ੍ਹ ਤੜਕੇ ਨਿਕਲਿਆ ਹਾਂ ਤੇ ਨਾਰਨੌਲ ਤੋਂ ਉੱਥੇ ਹਿਸਾਰ ਦੇ ਵਿੱਚ ਹਰਿਆਣੇ 'ਚ, ਤੇ ਰਾਤ ਫੇਰ ਇੱਥੇ ਆਇਆ ਵੀ ਦਿਨੇ ਫਿਰ ਭਰਾਵਾਂ ਨੂੰ ਮਿਲਣਾ। ਪਰ ਭਰਾਵੋ, ਮੈਂ ਇੱਕ ਨਾ ਤੁਹਾਨੂੰ ਦੱਸ ਦਿਆਂ ਗੱਲ ਕਿ ਐਤਕੀ ਹਰਿਆਣਾ ਤੁਹਾਡੇ ਤੋਂ ਉੱਪਰ ਜਾਣ ਡਿਆ ਜੀ, ਸਾਫ਼ ਗੱਲ। ਹਰਿਆਣਾ ਇੱਥੋਂ ਤੱਕ ਵੀ ਇਹ ਖੜ੍ਹਾ ਵਾ ਕਿ ਸਾਡੀਆਂ ਲਾਸ਼ਾਂ ਵੀ ਵਿਛ ਜਾਣ ਤੇ ਅਸੀਂ ਆਪਦੇ ਦੇਸ਼ ਨੂੰ ਗੁਲਾਮ ਨਹੀਂ ਹੋਣ ਦੇਣਾ। ਇਸ ਵੇਲੇ ਪੰਜਾਬ ਜਿਹੜਾ ਵਾ ਉਹ ਪੰਜਾਹ ਪਰਸੈਂਟ ਜਿਹਦੇ ਹਰਿਆਣਾ ਨੱਬੇ ਪਰਸੈਂਟ ਜਿਹੜਾ ਵਾ ਅੱਗੇ ਜਾਣ ਡਿਆ ਜੇ। ਤੇ ਵੱਡੇ ਵੱਡੇ ਪੱਧਰ ਤੇ ਲੋਕ ਜਿਹੜੇ ਪੜ੍ਹੇ ਲਿਖੇ ਲੋਕ ਆ, ਕੱਲ੍ਹ ਐਡੀ ਵੱਡੀ ਮਹਾਂ ਪੰਚਾਇਤ ਸੀ ਕਿ ਰਹਿ ਰੱਬ ਦਾ ਨਾਂ, ਤਿੰਨ ਤੋਂ ਚਾਰ ਹਜ਼ਾਰ ਟਰੈਕਟਰਾਂ ਦਾ ਹੀ ਜਿਹੜਾ ਕਾਫਲਾ ਜਿਹੜਾ ਮਾਰਚ ਦੇ ਰੂਪ ਦੇ ਵਿੱਚ ਆਇਆ, ਔਰ ਏਡੇ ਜਜ਼ਬੇ 'ਚ ਨੌਜਵਾਨ ਕੋਈ ਹਿਸਾਬ ਨਹੀਂ। ਇਹ ਲੜਾਈਆਂ ਭਰਾਵੋ ਜਿਹੜੀਆਂ ਇਹ ਚਾਰ ਪੰਜ ਪੁਆਇੰਟ ਜਿਹੜੇ ਆ, ਇਹਨਾਂ ਤੇ ਜੇ ਆਪਾਂ ਲੜ ਗਏ ਤੇ ਮਾਰਚ ਦੇ ਪਹਿਲੇ ਜਾਂ ਦੂਜੇ ਹਫ਼ਤੇ ਤੱਕ ਜਿਹੜਾ ਚੋਣ ਜਾਬਤਾ ਲੱਗ ਜਾਣਾ। ਅਗਰ ਚੋਣ ਜਾਬਤੇ ਤੋਂ ਬਾਅਦ ਕੋਈ ਗੱਲ ਚੱਲੀ ਤਾਂ ਕੋਈ ਫਾਇਦੇ ਵਾਲੀ ਗੱਲ ਨਹੀਂ। ਤੇ ਤੁਹਾਨੂੰ ਇਹ ਅਪੀਲ ਕਰਦੇ ਆ ਕਿ ਘਰ ਘਰ ਜਿਹੜੇ ਪਿੰਡ ਪਿੰਡ ਜਾ ਕੇ ਆਪੋ ਆਪਣੀਆਂ ਟਰਾਲੀਆਂ ਤਿਆਰ ਕਰੋ, ਟਰੈਕਟਰ ਤਿਆਰ ਕਰੋ, ਆਟਾ ਕੋਟਾ ਕੋਈ ਦਾਲ ਨਾਲ ਲੈ ਕੇ ਸਿਸਟਮ ਵੀ ਕੋਈ ਲੰਗਰ ਪੰਜਾਂ ਛੇਆਂ ਮਹੀਨਿਆਂ ਦਾ ਸਿਸਟਮ ਜਿਹੜਾ ਆਪਣੇ ਨਾਲ ਹੋਵੇ, ਔਰ ਘੱਟੋ ਘੱਟ ਵੀ ਤਿੰਨ ਦੋ ਤਿੰਨਾਂ ਡੰਗਾਂ ਦਾ ਗੱਫਾ ਵੀ ਪਕਾ ਕੇ ਨਾਲ ਖੜਨਾ ਕਿ ਜਿੱਥੇ ਕੋਈ ਮੋਰਚਾ ਲੱਗ ਜਾਂਦਾ ਉੱਥੇ ਹੀ ਲੰਗਰ ਚੱਲਣਾ। ਪਹਿਲਾਂ ਤਾਂ ਜਿਹੜੀਆਂ ਟਰਾਲੀਆਂ ਪਿਆ ਰਾਸ਼ਨ ਉਹੀ ਛਕਣਾ ਵਾ। ਔਰ ਜੇ ਤੁਹਾਨੂੰ ਜਾਪਦਾ ਵੀ ਇੱਕ ਪਿੰਡ ਦੇ ਵਿੱਚ ਟਰੈਕਟਰ ਦਾ ਖਰਚਾ ਜ਼ਿਆਦਾ ਤੇ ਟਰਾਲੀਆਂ ਦੋ ਪਾ ਲਓ, ਟਰੈਕਟਰ ਇੱਕ ਪਾ ਲਓ, ਦੋ ਟਰਾਲੀਆਂ ਪਾ ਲਓ ਤੇ ਟਰੈਕਟਰ ਇੱਕ ਪਾ ਲਓ, ਦੋ ਟਰਾਲੀਆਂ ਤੁਰੀਆਂ ਜਾਣਗੀਆਂ ਵਧੀਆ। ਤੇ ਆਪਦਾ ਚੰਗੀ ਤਰ੍ਹਾਂ ਆਪਦੇ ਕੱਸ ਲਓ ਤਰਪਾਲਾਂ ਤਰਪੂਲਾਂ। ਤੇ ਇੱਕ ਨਾ ਫੇਰ ਹਰਿਆਣੇ ਵਾਲੇ ਔਰ ਬਾਕੀ ਜਿਹੜੇ ਬੰਗਲੌਰ ਵਾਲੇ ਆ, ਤਾਮਿਲਨਾਡੂ ਵਾਲੇ ਆ, ਉਹਨਾਂ ਦੀਆਂ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਦਿੱਲੀ ਵੱਲ ਨੂੰ ਕੂਚ ਕਰਨਗੀਆਂ ਹਰ ਰਾਜ ਦੇ ਵਿੱਚੋਂ, ਜਿੱਥੋਂ ਤੱਕ ਅਸੀਂ ਜਾ ਚੁੱਕੇ ਹਾਂ। ਔਰ ਜੇ ਸਰਕਾਰ ਇੱਧਰ ਹਿੱਲ ਜੁਲ ਵੀ ਕਰਦੀ ਆ ਤੇ ਉਹ ਲੋਕ ਜਿਹੜੇ ਆ ਸਾਰਾ ਭਾਰਤ ਡਿੱਡ ਕਰ ਦੇਣਗੇ, ਕਿਸੇ ਪਾਸੇ ਚੱਲਣ ਨਹੀਂ ਦੇਣਗੇ ਕਿ ਨਾ ਕਿ ਇਕੱਲਾ ਪੰਜਾਬ, ਸਿਰਫ ਪੰਜਾਬ ਦੀ ਅਗਵਾਈ ਮੰਨਦੇ ਆ ਕਿ ਪੰਜਾਬ ਵਾਲੇ ਅੱਗੇ ਵੱਡੇ ਪੱਧਰ ਤੇ ਲੜੇ ਆ ਤੇ ਹੁਣ ਵੀ ਪੰਜਾਬ ਦੀ ਸਾਰੇ ਰਾਜ ਇੱਜ਼ਤ ਕਰਨ ਦੇ ਆ, ਆਪਣੇ ਨਾਲੋਂ ਪੜ੍ਹਾਈਆਂ ਲਿਖਾਈਆਂ 'ਚ ਅੱਗੇ ਆ, ਪਰ ਆਪਾਂ ਨੂੰ ਦਲੇਰੀ ਵਜੋਂ ਆਪਾਂ ਨੂੰ ਅੱਗੇ ਰੱਖਦੇ ਆ। ਔਰ ਇਸ ਕਰਕੇ ਵੱਡੇ ਪੱਧਰ ਤੇ ਅੱਜ ਬਾਬੇ ਸ਼ਹੀਦਾਂ ਦੇ ਸਥਾਨ ਤੇ ਬੈਠੇ ਆ ਔਰ ਜੇ ਸਹਿਮਤੀ ਆ ਤੇ ਮੈਂ ਜੈਕਾਰਾ ਛੱਡੂ, ਫਿਰ ਬਾਹਾਂ ਖੜੀਆਂ ਕਰਕੇ ਫਤਿਹ ਬੁਲਾਓ। ਬੋਲੇ ਸੋ ਨਿਹਾਲ। ਉਹ ਤਗੜਿਆਂ ਹੋ ਕੇ ਆਪਾਂ ਮਿਹਨਤ ਕਰਨੀ ਆ। ਬਾਕੀ ਆ ਵੀ ਨਾਲ ਵੀ ਪੰਗਾ ਲੈਣਾ, ਇਹ ਗੱਲ ਨਹੀਂ ਵੀ ਉਹਨੂੰ ਛੱਡ ਦਿਆਂਗੇ ਆਪਾਂ। ਕਿ ਜੇ ਲੜਾਈਆਂ ਉਹ ਲੜਨ ਜਾਣਦੇ ਨਾ, ਕੋਈ ਫਰਕ ਪਾਉਣਾ ਜਾਣਦੇ ਆ। ਆ ਮੁੰਡੇ ਫੜ ਕੇ ਅੰਦਰ ਜਿਹੜੇ ਦਿੱਤੇ ਆ, ਇਹ ਕਰਕੇ ਦਿੱਤੇ ਸੀ ਕਿ ਇਹਨਾਂ ਮੋਰਚਾ ਭਾਰਤ ਨਾਲ ਲਾਤਾ, ਉਹਦੇ ਨੌਜਵਾਨੀ ਦੀ ਪੀ- ਜਿਹੜੀ ਪੀੜ੍ਹੀ ਆ ਉਹਨੂੰ ਇੱਕ ਦਾ ਵੰਡ ਕੇ ਲਾ ਦਈਏ, ਉਹ ਇੱਧਰ ਰੁੱਝੇ ਰਹਿਣ ਤੇ ਜਿਹੜੇ ਬੁੱਢੇ ਆ, ਬਜ਼ੁਰਗ ਆ, ਉਹ ਉੱਧਰ ਰੁੱਝੇ ਰਹਿਣ। ਉਹ ਉਹ ਇਹਨਾਂ ਦਾ ਜਜ਼ਬਾ ਸੀ, ਜਿਹਦੇ ਵਿੱਚ ਸਾਡੀ ਉੱਥੇ ਆਪਣੀ ਮਹਾਂ ਪੰਚਾਇਤ ਸੀ, ਉੱਥੇ ਵੀ ਗਏ ਕੁਝ, ਬਾਕੀ ਆਪਣੇ ਜਥੇਬੰਦੀਆਂ ਦੇ ਜਿਹੜੇ ਲੀਡਰ ਉਹ ਇੱਥੇ ਵੀ ਆਏ, ਵਿੱਚ ਹਿੱਸਾ ਲਿਆ ਆਣ ਕੇ, ਕਾਕਾ ਸਿੰਘ ਕੋਲੜਾ, ਫੂਲ ਹੋਣੀ ਸਾਰੇ ਆਏ ਉਹ। ਔਰ ਉਹਦੇ ਵਿੱਚ ਵੱਡੀ ਖੁਸ਼ੀ ਵਾਲੀ ਇਹ ਗੱਲ ਆ ਕਿ ਗੈਰ ਰਾਜਨੀਤਿਕ ਮੋਰਚਾ ਆਪਣਾ ਜਿਹੜਾ ਵਾ ਇੱਕ ਸੌ ਤੀਹ ਪੈਂਤੀ ਜਥੇਬੰਦੀਆਂ ਦਾ ਇੱਕ ਕੁਰਾ ਵਾ, ਉਹਨੇ ਸਭ ਤੋਂ ਪਹਿਲਾਂ ਨਾਅਰਾ ਲਿਆ। ਉਹਦੇ ਨਾਲ ਉੱਤਰੀ ਭਾਰਤ ਵਾਲੇ ਆ ਪਝੱਤਰ ਜਥੇਬੰਦੀਆਂ ਵਾ, ਜਿਵੇਂ ਸਰਵਣ ਹੋਣੀ, ਪੰਧੇਰ ਹੋਣੀ ਆ, ਜਾਂ ਲੌਂਗੋਵਾਲ ਹੋਣੀ ਹੋ ਗਏ ਹੋ ਗਏ ਫੂਲ ਹੋਣੀ ਹੋ ਗਏ, ਸਾਰੇ ਬੰਦੇ ਉਹ ਵੀ ਕਾਫੀ ਜਿਹੜਾ ਭਾਰਤ ਦੇ ਅੰਦਰ ਵਿਚਰ ਰਹੇ। ਬਾਕੀ ਜਥੇਬੰਦੀਆਂ ਨੇ ਵੀ ਆਪੋ ਆਪਣਾ ਮੂੰਹ ਸਿੱਧਾ ਕਰ ਲਿਆ। ਚੰਗੀ ਗੱਲ, ਜਿਹੜਾ ਪੰਜਾਬ ਬੈਠਾ ਰਹੂਗਾ, ਆਪਾਂ ਬਹਿ ਜਾਂਗੇ, ਆਪਾਂ ਨੂੰ ਲੋਕਾਂ ਨੇ ਗਾਲਾਂ ਕੱਢਣੀਆਂ, ਤੇ ਜਿਹੜਾ ਉਧਰ ਨੂੰ ਚੱਲ ਜੂਗਾ, ਚੰਗੀ ਗੱਲ। ਔਰ ਤਗੜਿਆਂ ਹੋਗੇ ਵੱਡੇ ਪੱਧਰ ਤੇ ਵੇਖੋ, ਜੇ ਅਸੀਂ ਬਾਹਰ ਲੀਡਰੀ ਕਰਦੇ ਤੇ ਤੁਹਾਨੂੰ ਵੀ ਪਿੰਡਾਂ 'ਚ ਪੁੱਛਣਾ ਅਗਲਿਆਂ ਕਿ ਜਿਹੜਾ ਬੰਦਾ ਪਿੰਡ ਦਾ ਪ੍ਰਧਾਨ ਸਕੱਤਰ ਆ ਨਾ, ਉਹਨੂੰ ਵੀ ਪਿੰਡ ਵਾਲਿਆਂ ਪੁੱਛਣਾ ਤੂੰ ਇੱਥੇ ਹੀ ਕਰਨਾ ਬਈ। ਉਹਨੂੰ ਵੀ ਜ਼ਿੰਮੇਵਾਰੀ ਆ ਪਿੰਡ ਦੀ ਵੀ ਮੈਂ ਵੀ ਜਵਾਬ ਦੇਣਾ ਆਣ ਕੇ। ਔਰ ਵੱਡੇ ਪੱਧਰ ਤੇ ਆਪਾਂ ਤਿਆਰੀ ਕਰੀਏ ਔਰ ਜਾ ਕੇ ਪਿੰਡ ਪਿੰਡ ਜਾ ਕੇ, ਕਿਉਂਕਿ ਸਮਾਂ ਥੋੜ੍ਹਾ ਵਾ, ਤੇ ਇਹ ਚਰਚਾ ਕਰੋ, ਸਾਰਿਆਂ ਨਾਲ ਮੇਲ ਮਿਲਾਪ ਕਰੋ, ਆਪਦਾ ਫੰਡ ਫੁੰਡ ਵੀ ਇਕੱਠਾ ਕਰੋ, ਕਿਉਂ ਅਸਕਰ ਲੋੜ ਆ, ਖਰਚੇ ਵੀ ਆਉਣੇ ਉੱਥੇ, ਆਪਦੇ ਖਜ਼ਾਨੇ ਵੀ ਜਿਹੜੇ ਉਹ ਭਰ ਕੇ ਰੱਖੋ ਔਰ ਪਿੱਛਾ ਭੌਂ ਕੇ ਵੇਖਣ ਦੀ ਲੋੜ ਕੋਈ ਨਹੀਂ। ਹੁਣ ਤਗੜਿਆ ਹੋ ਕੇ ਆਪਾਂ ਇਹ ਪਾਸੇ ਵਧੀਆ, ਇਹ ਵੀ ਸਰਬੱਤ ਦੇ ਭਲੇ ਦੀ ਸੇਵਾ ਵਾ। ਆ ਗੁਰੂ ਸਾਹਿਬ ਜਿਹੜੇ ਆ, ਜੋ ਵੀ ਆ ਸਭ ਕੁਝ, ਜੇ ਤੇ ਤੁਸੀਂ ਬਚੇ ਰਹਿ ਗਏ ਇਹ ਸਥਾਨ ਵੀ ਚੱਲਦੇ ਰਹਿਣਗੇ, ਤੇ ਜੇ ਤੁਸੀਂ ਨਾ ਬਚੇ ਤੇ ਇਹ ਸਥਾਨ ਵੀ ਥੱਲੇ ਚੱਲ ਜਾਣਗੇ। ਇਹ ਵੱਡੇ ਵੱਡੀ ਇਹ ਵੀ ਸੋਚਣ ਵਾਲੀ ਗੱਲ ਆ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।